ਚੈਰੀ। ਕਿਵੇਂ ਆ? ਕਿਵੇਂ ਆ ਓਏ? ਲੈ ਬਈ, ਵੀਡੀਓ ਨੂੰ ਦੇਖਣ ਵਾਲੇ ਸਾਰੇ ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਭਾਈ। ਸਮਾਘ ਪਿੰਡ ਦੇ ਲਾਗੇ ਲੱਗਦੀਆਂ ਨਹਿਰਾਂ ਤੋਂ ਤੇ ਸਾਫ਼ ਸੁਥਰੀ ਗਾਲ ਗੱਪੇ ਤੋਂ ਰਹਿਤ ਗੱਲਬਾਤ ਅਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਤੇ ਉਹੀ ਪਿੰਡਾਂ ਦਾ ਦੇਸੀ ਪਰਦੇਸੀ ਮਾਹੌਲ। ਤੇ ਲੈਣ ਕੀ ਆਏ ਸੀ ਇੱਧਰ? ਆ ਪਾਣੀ ਵਾਲਾ ਭਾਈ ਕੇਲਨ ਜਾਂ ਭਰਨ ਆਏ ਸੀਗੇ। ਤੇ ਹੁਣ ਚੱਲਦੇ ਆ ਘਰੇ, ਰੋਟੀ ਪਾਣੀ ਖਾ ਕੇ ਲਾਡੀ ਦੇ ਬੰਨ੍ਹਣੀ ਆ ਰੱਖੜੀ, ਲਾਡੀ ਆਪਣੇ ਨਾਲ ਹੀ ਆ। ਤੇ ਉਸ ਤੋਂ ਬਾਅਦ ਦੇਖਦੇ ਆ ਜੇ ਮਾੜਾ ਮੋਟਾ ਕੋਈ ਸ਼ਹਿਰ ਕੰਮ ਧੰਦਾ ਹੋਇਆ ਤਾਂ, ਨਹੀਂ ਭਾਈ ਆਪਦੇ ਘਰਾਂ ਨੂੰ ਚਾਲੇ ਪਾਵਾਂਗੇ। ਤੇ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਲਾਸਟ ਤੱਕ ਜ਼ਰੂਰ ਦੇਖਿਓ ਅੱਜ ਦੇ ਦਿਨ ਦਾ ਕੰਮ ਧੰਦਾ, ਕਾਰਜ ਸ਼ੈਲੀ ਸਾਡੀ ਅੱਜ ਦੀ। ਪਿੰਡ ਸਮਾਘ ਦੀ ਫਿਰਨੀ। ਇਹਨੂੰ ਮਾੜਾ ਪਰੇ ਕਰੀਂ ਇਹਨੂੰ। ਲੱਤ ਨਾ ਫੜ ਦੇ ਤੂੰ, ਟੋਕ ਕਰਕੇ ਦੇਣਾ। ਜੁਰ ਚਰ ਗਏ ਉਰੇ ਆ।
ਇਹਨੂੰ ਤਾਂ ਪਤਾ ਲੱਗ ਗਿਆ ਵੀ ਚੌੜ ਕਰੀ। ਆ ਗਿਆ। ਚੱਕ।
ਨਹੀਂ, ਨਹੀਂ, ਉਹਨੂੰ ਏ, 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 ਏ।
ਬਣੀ ਗੱਲ।
ਬਣਾਊਗਾ, ਖੜ੍ਹ ਜਾ। ਐ ਨਹੀਂ, ਐ ਤਾਂ ਉਹਨੂੰ ਵੀ ਮੌਕਾ ਦਿੰਦਾ ਹਨਾ, ਲੱਸੀ ਪਾ ਕੇ ਦੁੱਧ ਪੀਣ ਦਾ। ਇੰਜੈਕਸ਼ਨ।
ਇੰਜੈਕਸ਼ਨ।
ਇਹ ਇੰਜੈਕਸ਼ਨ ਉਹਦਾ ਕੀ, ਉਹਦਾ ਹੈਗਾ, ਕੀ ਆ ਉਹਦਾ? ਚਿੱਕੀ? ਨਹੀਂ, ਚਿੱਕੀ ਨਹੀਂ, ਚਿੱਕੀ ਤਾਂ ਉਹਨਾਂ ਵਾਲੇ। ਇਹਦਾ ਕੀ ਨਾਮ ਸੀ?
ਚੈਰੀ।
ਚੈਰੀ।
ਇਹਨੂੰ
ਕਰਕਿੰਡੀ ਕੇ, ਕਰਕਿੰਡੀ।
ਕਿਹਨੂੰ?
ਆਹ ਛੋਟੀ ਕੁੱਤੀ ਨੂੰ।
ਦਵਾਈ।
ਦਵਾਈ ਉਵੇਂ ਹੀ ਆ।
ਇਹ ਕੀ ਚੱਲਣ ਡਿਆ ਜੀ?
ਗੰਦਾ ਬਹੁਤ ਆ ਯਾਰ।
ਨੀਵੀਂ ਕਰੀਂ। ਸਮਾਂ ਇਸ ਵਕਤ 12:15 ਵੇਲੇ ਦਾ ਹੋ ਗਿਆ ਤੇ ਆਪਾਂ ਸੀਗੇ ਭਾਈ ਬੇਅੰਤ ਕੇ ਪਿੰਡ, ਬੇਅੰਤ ਕੇ ਘਰੇ। ਤੇ ਟਾਈਮ ਕਾਹਦਾ ਆ ਗਿਆ? ਟਾਈਮ ਆ ਗਿਆ ਰੱਖੜੀ ਦਾ। ਤੇ ਚਲੋ ਬਾਈ, ਕਰੋ ਰੱਖੜੀ ਦੀ ਰਸਮ ਆਦੀ ਪੂਰੀ। ਕਿਵੇਂ ਮਿਸਕਣਾ ਹੱਸਦੇ ਜੇ, ਕਿਵੇਂ ਆ?
ਚਾਕਲੇਟਾਂ ਭਾਈ ਵਿੱਚੋਂ ਅਸੀਂ ਖਾ ਗਏ ਅੱਧੀਆਂ ਤੇ ਮਠਿਆਈ ਵੀ ਅੱਧੀ ਖਾ ਲਈ। ਬੰਤੋ ਦਾ ਸੋਹਣਾ ਵੀਰਾ। ਆ ਜਾ ਵੀਰਾ ਮੇਰੇ ਆ ਸਜਾਵਾਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ। ਰਾਜਵੀਰ ਨੂੰ ਸੱਦੋ ਦੀ ਆਵਾਜ਼ ਘੈਂਟ ਹੈ। ਆ ਜਾ ਵੀਰਾ ਮੇਰੇ ਆ ਸਜਾਵਾਂ ਰੱਖੜੀ, ਰੱਖੜੀ ਸਜਾਵਾਂ ਸੋਹਣੇ ਗੁੱਟ ਤੇ। ਲਾਡੀ ਦੀ ਪੱਗ ਨਾਲ ਦੇ ਚੱਕਣਾ ਸੈਂਟ ਪੀਸ ਜੇ। ਲਓ ਜੀ, ਰੱਖੜੀ ਵਾਲੀ ਰਸਮ ਹੋ ਗਈ ਪੂਰੀ। ਇਹ ਆ ਚੱਕੋ ਜੀ। ਨਹੀਂ ਪੂਰੀ ਨਹੀਂ ਹਜੇ, ਅੱਧ ਪਚੱਧੀ ਜੀ ਹੋ ਗਈ, ਪੌਣੀ ਕੁ ਹੋ ਗਈ। ਲਾਸਟ ਹਿੱਸਾ ਰਹਿੰਦਾ ਹੈਗਾ ਸ਼ਗਨ ਸ਼ੁਗਨ ਦੇ ਵਾਲਾ। ਲਓ ਜੀ, ਦੇਖ, 1 2 3 4 4। ਠੀਕ ਹੈ ਜੀ। ਆ ਹੁਣ ਮੈਂ ਖਾਣਾ।
ਖਾ ਲਾ।
ਹੂੰ ਲਓ ਜੀ, ਤੇ ਉਹ ਕੀ ਕਹਿੰਦੇ ਆ, ਹੁਣ ਅਸੀਂ ਜਾ ਸਕਦੇ ਹਾਂ ਵੈਸੇ ਖਾ ਕੇ? ਚਾਹ ਲੈ ਆਓ ਥੋੜੀ ਜਿਹੀ ਫਿਰ।
ਉਧਰ ਹੀ ਲੈ ਜਾਵਾਂਗੇ।
ਹੈਂ, ਸਮਾਂ ਇਸ ਵਕਤ 12:45 ਵੇਲੇ ਦਾ ਤੇ ਭਾਈ ਆਪਾਂ ਕਿੱਥੇ ਚੱਲੇ ਆ? ਆਪਾਂ ਚੱਲੇ ਆ ਮਲੋਟ। ਮਲੋਟ ਕਿਵੇਂ? ਇੱਕ ਤਾਂ ਇਹਦਾ ਜਿੱਪਾਂ ਜੁੱਪਾਂ ਜੀਆਂ ਲਵਾ ਕੇ ਲਿਆਉਣੀਆਂ ਗਾ। ਇਹ ਹੈਗੀ ਆ ਕੀ ਕਹਿੰਦੇ ਇਹਨੂੰ, ਸਲੀਪਿੰਗ ਬੈਗ। ਤੇ ਇੱਕ ਭਾਈ ਮਾੜੀਆਂ ਮੋਟੀਆਂ ਮੁੱਛਾਂ ਮਾਛਾਂ ਜੀਆਂ ਸੈੱਟ ਕਰਾ ਕੇ ਲਿਆਵਾਂਗੇ। ਤੇ ਨਾਲ ਕੌਣ ਆਪਣੇ ਨਾਲ ਆ ਭਾਈ ਸਾਧੂ ਸਾਹਿਬ। ਸੱਬੇ ਕੋਲੇ ਆ ਗਏ ਭਾਈ ਮੁੱਛਾਂ ਸੈੱਟ ਕਰਾਉਣ।
ਉਹ ਨਹੀਂ ਕਰਨਾ, ਦਾੜੀ ਕਟਾਉਣੀ।
ਬਣ ਗਈ ਗੱਲ। ਲਓ ਜੀ, ਸਮਾਂ ਇਸ ਵਕਤ 2:40 ਮਿੰਟਾਂ ਦਾ ਤੇ ਆਪਾਂ ਕਿੱਥੇ ਆ? ਆਪਾਂ ਭਾਈ ਬਾਈ ਨੇ ਆ ਗਿਟਕੀਆਂ ਹੀ ਲਾ ਦਿੱਤੀਆਂ ਆਪਣੇ। ਪਹਿਲਾਂ ਦੂਜੀਆਂ ਕਰੀਮਾਂ ਕਰੂਮਾਂ ਜਿਹੀਆਂ ਲਾ ਕੇ ਸੈੱਟ ਕੀਤੀਆਂ ਸੀ, ਕਹਿੰਦਾ ਇਹਦੇ ਨਾਲ ਤੇਰੀਆਂ ਮੰਨ ਵੀ ਖਾਸਾ ਲੰਮਾ ਟਾਈਮ ਕੱਢ ਜਾਣਗੀਆਂ ਤੇ ਵਧੀਆ ਰਹਿਣਗੀਆਂ ਮੁੱਛਾਂ ਵਗੈਰਾ। ਪਹਿਲਾਂ ਵੀ ਇਹ ਮੈਂ ਕਰਵਾ ਕੇ ਲਗਿਆ ਸੀ ਬਾਈ ਤੋਂ, ਵਧੀਆ ਕੰਮ ਆ ਬਾਈ ਦਾ। ਤੇ ਆਪਾਂ ਇਸ ਵਕਤ ਭਾਈ ਉਹਦੇ ਸਾਹਮਣੇ ਇੱਧਰ ਪੈਲਸੇ 'ਚ ਆਏ ਸੀਗੇ ਗੇੜਾ ਜਿਹਾ ਕੱਢਣ ਤੇ ਵੀ ਇਹਨੂੰ ਅੱਧਾ ਘੰਟਾ ਲਾ ਕੇ ਰੱਖਣਾ ਸੀਗਾ, ਬੈਠੇ ਬੈਠੇ ਉੱਤੇ ਭਾਈ ਨੀਂਦ ਆਉਣ ਲੱਗ ਗਈ ਸੀ, ਤਾਂ ਕਰਕੇ ਇੱਧਰ ਨੂੰ ਆ ਗਏ ਅਸੀਂ। ਇਹ ਭਾਈ ਪੈਲਸ ਆ ਇੱਧਰ, ਤੇ ਸਾਹਮਣੇ ਆ ਬਸ ਰੋਡ ਆ ਗਈ, ਰੋਡ ਦੇ ਪਰਲੇ ਪਾਸੇ ਆਪਣੇ ਬਾਰਬਰ ਦੀ ਸ਼ਾਪ ਹੈ, ਸਾਬਾ ਵੱਜਦਾ ਹੈਗਾ। ਉਹਦੇ ਨਾਲ ਬਾਅਦ ਚ ਮੁਲਾਕਾਤ ਕਰਾਉਂਦੇ ਆ ਤੁਹਾਡੀ। ਲਓ ਜੀ, ਮੁੜ ਫੇਰ ਆ ਗਏ ਆਪਾਂ ਸਾਬੇ ਬੀਅਰਡ ਸਟਾਈਲ ਵਾਲਿਆਂ ਦੇ। ਆ ਇੱਧਰ ਗੁਰਦੁਆਰਾ ਸ਼੍ਰੀ ਵਿਸ਼ਵਕਰਮਾ ਭਵਨ ਆਦਰਸ਼ ਨਗਰ ਦੇ ਨਾਲ ਪੈ ਜਾਂਦੀ ਹੈ ਬਾਈ ਦੀ ਦੁਕਾਨ। ਕਿਵੇਂ ਲਾ ਦੇ ਖਿੜਕੀਆਂ ਆਈਆਂ। ਲੈ ਬਈ, ਇਹ ਆਪਣਾ ਵੀਰ ਸੱਬਾ, ਇਹਦੇ ਕੋਲੋਂ ਆਏ ਗੇੜੇ ਆਪਾਂ ਮੁੱਛਾਂ ਵਗੈਰਾ ਜਿਹੜੀਆਂ ਹੈਗੀਆਂ ਸੈੱਟ ਕਰਾ ਕੇ ਲਿਆਉਂਦੇ ਹੁੰਦੇ ਆ। ਹਾਲਾਂਕਿ ਇੱਥੋਂ ਆਪਣਾ ਪਿੰਡ 35-40 ਕਿਲੋਮੀਟਰ ਪੈ ਜਾਂਦਾ, ਪਰ ਫੇਰ ਵੀ ਜਿਹੜੀ ਸੈਟੀਸਫੈਕਸ਼ਨ ਆ ਉਹ ਜ਼ਰੂਰੀ ਆ, ਤੇ ਉਹ ਆਪਾਂ ਨੂੰ ਕਿੱਥੋਂ ਮਿਲਦੀ ਆ? ਬਾਈ ਸੱਬੇ ਹੋਣਾ ਕੋਲੋਂ। ਤੇ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਭਾਈ ਆਪਣੇ ਬਾਕੀ ਮਲੋਟ ਹੈਗਾ ਗਾ, ਉਹ ਤੁਹਾਨੂੰ ਦੱਸ ਹੀ ਦਿੱਤਾ। ਨੰਬਰ ਕਿੰਨਾ ਬਾਈ ਆਪਣਾ?
9463106842, Saba beard style, Adarsh Nagar ਦੇ ਨੇੜੇ, ਮਲੋਟ।
ਹਾਂਜੀ, ਤਾਂ ਜੇ ਕਿਸੇ ਨੇ ਆਉਣਾ ਹੋਵੇ ਭਾਈ ਇੱਕ ਵਾਰੀ ਆਪਣੇ ਕਹਿਣ ਦੇ ਉੱਤੇ ਮੁੱਛਾਂ ਮਾਛਾਂ ਜਿਹੜੇ ਮੁੰਡੇ ਰੱਖਦੇ ਹੈਗੇ ਆਪਣੇ ਲਿਹਾਜੀ ਮਿੱਤਰ, ਤਾਂ ਉਹ ਇੱਕ ਵਾਰੀ ਇੱਥੇ ਮੁੱਛਾਂ ਸੈੱਟ ਕਰਾਉਣ ਜ਼ਰੂਰ ਆਇਓ। ਬਾਕੀ ਭਾਵੇਂ ਕਿਤੋਂ ਮਰਜ਼ੀ ਕੰਮ ਕਰਾ ਲਓ, ਤੇ ਇੱਕ ਵਾਰੀ ਮੁੱਛਾਂ ਕਰਾ ਲਈਆਂ ਉਹਦੀ ਸੈਟੀਸਫੈਕਸ਼ਨ ਮਿਲ ਗਈ ਤਾਂ ਦੂਜਾ ਕੰਮ ਵੀ ਤੁਸੀਂ ਇੱਥੋਂ ਹੀ ਆ ਕੇ ਕਰਾਉਂਗੇ। ਅੰਦਰੋਂ ਬਾਈ ਦੀ ਦੁਕਾਨ ਦਿਖਾਉਂਦੇ ਬਾਕੀ ਤੁਹਾਨੂੰ। ਆਜੋ।
ਪੰਜ ਤਾਂ ਵਧੀਆ। ਠੀਕ ਹੈ। ਕੋਈ ਚੱਕਰ ਨਹੀਂ। ਚੱਲ।
ਲਓ ਜੀ, ਫਾਈਨਲੀ ਮੁੱਛਾਂ ਜਿਹੜੀਆਂ ਹੋ ਗਈਆਂ ਆਪਣੀਆਂ ਸੈੱਟ। ਸਾਬੇ ਵੀਰ ਨੇ ਓਕੇ ਦੀ ਰਿਪੋਰਟ ਲਾਤਾ ਕੰਮ ਫਾਈਨਲ ਆ ਜੀ।
ਓਕੇ।
ਬਣਾ ਦੀ ਗੱਲਬਾਤ। ਬਾਕੀ ਇੱਧਰ ਬਾਈ ਵਰਗੇ ਜਿਹੜੇ ਹੈਗੇ ਆ ਸਾਰੇ ਮੁੱਛਾਂ ਦਾੜੀ ਕਰਾਉਣ ਵਾਲੇ ਹੀ ਆ ਜ਼ਿਆਦਾਤਰ। ਤੇ ਬਾਈ ਆਹ ਜਿਹੜਾ ਹੈਗਾ ਮੇਨਲੀ ਜ਼ਿਆਦਾਤਰ ਕੀ ਆ, ਮੁੱਛਾਂ ਦਾੜੀ ਕਰਕੇ ਫੇਮਸ ਹੈ। ਆਪਣੀ ਕੀ ਦੁਕਾਨ ਦਾ ਨਾਮ ਕੀ ਹੈ ਵੈਸੇ?
Saba beard style.
Beard style. Beard ਕਰਾਉਣੀਆਂ ਹੋਣ, ਮੁੱਛਾਂ ਕਰਾਉਣੀਆਂ ਹੋਣ ਬਾਈ ਕਿਸੇ ਨੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਬਾਕੀ ਨੰਬਰ ਆਪਾਂ ਪਹਿਲਾਂ ਤੁਹਾਡੇ ਨਾਲ ਸਾਂਝਾ ਕਰਤਾ ਸੀਗਾ। ਤੇ ਬਾਕੀ ਬਾਈ ਵਰਗੇ ਵੀ ਸਾਰੇ ਇੱਥੇ ਦਾੜੀ ਮੁੱਛ ਕਰਾਉਣ ਆਏ ਆ ਜ਼ਿਆਦਾਤਰ।
ਹਾਂਜੀ।
ਠੀਕ ਹੈ ਜੀ। ਤੇ ਬਾਈ ਕਿਵੇਂ ਇੱਥੋਂ ਕੰਮ ਧੰਦਾ ਪਹਿਲਾਂ ਵੀ ਤੁਸੀਂ ਕਰਾਉਂਦੇ ਹੋ ਯਾਰ ਮੁੱਛਾਂ ਮਾਛਾਂ ਬਾਈ?
ਹਾਂਜੀ ਵਧੀਆ ਵਧੀਆ।
ਕਿਵੇਂ ਵਧੀਆ ਰਿਸਪੌਂਸ ਮਿਲਦਾ ਬਾਈ ਦਾ? ਠੀਕ ਹੈ ਜੀ, ਚੱਲ ਠੀਕ ਹੈ ਬਾਈ, ਓਕੇ ਮਿਲਦੇ ਆ। ਠੀਕ ਹੈ, ਚੱਲ ਗਏ। ਦੇਖ ਕੇ ਬਾਈ ਨੇ ਗੱਡੀ ਠੰਡੀ ਕਰ ਲਈ ਕਿ ਨਹੀਂ। ਹੁਣ ਕਿਹਾ ਸੀ, ਮੈਂ ਕਿਹਾ ਤੂੰ ਉਹਨੇ ਚੱਲ ਕੇ ਬਾਹਰ ਗੱਡੀ ਗੁੱਡੀ ਠੰਡੀ ਕਰ, ਮੈਂ ਆਉਣਾ, ਬਾਈ ਨਾਲ ਗੱਲਬਾਤ ਕਰਿਆ ਕੇ। ਤੇ ਆਹ ਬਾਕੀ ਆਪਣੇ ਬਾਈ ਸਾਬੇ ਦੀ ਦੁਕਾਨ ਸੀ, ਤੇ ਉਹ ਖੜਾ ਕਾਲੀ ਨਾਗਣੀ ਕਾਲੀ ਆਲਟੋ ਲਾਈ ਆਪਣਾ ਵੀਰ।
ਰੋਕ ਲਾ ਹੁਣ, ਗਾਂ ਹੀ ਭਜਾਈ ਲਈ ਜਾਂਦਾ। ਟੈਲੀਫੋਨ ਤੇ ਲੱਗਿਆ ਪਿਆ ਤੇ ਗਾਂ ਹੀ ਲਈ ਜਾਂਦਾ। ਚੱਲ ਚਲੋ ਜੀ, ਚੱਲਦੇ ਆਂ ਅੱਗੇ, ਫਿਰ ਬਾਕੀ ਦੀ ਗੱਲਬਾਤ ਬਾਅਦ ਚ ਕਰਦੇ ਤੁਹਾਡੇ ਨਾਲ। ਡੈਰੀ ਮਿਲਕ ਮੱਥੇ ਲੱਗਦੀ ਆ। ਆਏ ਚਲੋ ਜੀ ਕਬੱਲੀਏ। ਉਹ ਪਿੱਛੇ ਰਹਿ ਗਏ ਬ੍ਰਦਰਸ ਵਾਲੇ, ਕੋਈ ਚੱਕਰ ਨਹੀਂ। ਤੇ ਬ੍ਰਦਰਸ ਵਾਲੇ ਜਾਂਦੇ ਆ ਬਾਈ, ਜਿਹੜਾ ਆਪਣੇ ਮੁੱਛਾਂ ਵਗੈਰਾ ਸੀਗੇ, ਮੁੱਛਾਂ ਵਗੈਰਾ ਸੈੱਟ ਕਰਾ ਲੈਂਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਭਾਈ ਆਪਾਂ ਜਿਹੜੇ ਬ੍ਰਦਰਸ ਵਾਲਿਆਂ ਦੇ ਆਏ ਆ, ਇਹਨਾਂ ਦੇ ਕਿਉਂ ਆਏ ਆ? ਕੱਲ ਨੂੰ ਆਪਾਂ ਇਹਨਾਂ ਦੇ ਗੱਡੀ ਦਾ ਕੰਮ ਕਰਵਾਇਆ ਸੀਗਾ। ਜਿਹੜੇ ਆ ਫਲੋਰ ਵਗੈਰਾ ਸੀਗੇ, ਇਹ ਸਾਰਾ ਕੁਝ ਸਹੀ ਆ, ਓਕੇ ਦੀ ਰਿਪੋਰਟ ਹੈ। ਸ਼ੀਸ਼ੇ ਵਗੈਰਾ ਜਿਹੜੇ ਹੈਗੇ ਆ ਭਾਈ, ਇਹ ਸਹੀ ਵਰਕ ਨਹੀਂ ਕਰਦੇ। ਇਹ ਵੀ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਆਹ ਆਪਾਂ ਅਪ ਡਾਊਨ ਕਰ ਰਹੇ ਆ, ਬਟ ਸਹੀ ਵਰਕ ਨਹੀਂ ਕਰ ਰਹੇ। ਇਹ ਇਹਨਾਂ ਨੂੰ ਦਿਖਾਉਣੇ ਹੈਗੇ ਕੀ ਦਿੱਕਤ ਆ ਰਹੀ ਹੈ। ਤੇ ਇੱਕ ਥੋੜੀ ਸਾਇਲੈਂਸਰ ਦੀ ਆਵਾਜ਼ ਹੈ, ਉਹ ਵੀ ਥੋੜੀ ਚੈੱਕ ਕਰਾਉਣੇ ਹੈਗੇ। ਮੁੰਡਾ ਜੀਤੂ ਹੁਣੀ ਦਾ ਕਹਿੰਦੇ ਫਗਰ ਸਰ ਤੋਂ ਕੱਲ ਵਾਲੇ ਵਲੌਗ ਤੁਸੀਂ ਦੇਖਿਆ ਸੀ, ਅੱਜ ਭਾਈ ਫੇਰ ਦੇਖ ਰਹੇ ਹੋ ਇਸ ਨੂੰ ਕੈਮਰੇ ਦੀ ਕੈਦ ਦੇ ਵਿੱਚ ਮੁੰਡਾ ਜੀਤੂ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਵੀਰੇ? ਤੇ ਗੱਡੀ ਦਾ ਆਪਣੇ ਥੋੜੀ ਜਿਹਾ ਕੰਮ ਧੰਦਾ ਕਰਨ ਵਾਲਾ ਹੈਗਾ। ਮੁੰਡਾ ਜਿੰਮ ਜੁਮ ਲਾਉਂਦਾ ਵੈਸੇ, ਖੂਬ ਡੋਲੇ ਡੁੱਲੇ ਬਣਾਏ ਹੋਏ ਨੇ। ਡੋਲਿਆਂ ਦੇ ਅਕਸਰ ਟੈਟੂ ਨਹੀਂ ਛਪਾਏ ਮੁੰਡੇ ਨੇ ਕਹਿੰਦੇ। ਹੈੱਡਫੋਨ ਕਹਿੰਦੇ ਜਿਹੜੇ ਈਅਰਬਡਸ ਆ, ਉਹ ਕੰਨਾਂ ਚੋਂ ਨਹੀਂ ਕੱਢਦਾ ਮੁੰਡਾ। ਹੈ ਕਿੱਥੇ ਕਰਾ ਕੇ ਲਿਆਇਆ? ਤੇਰੇ ਕੋਲ ਆਇਆ ਸਿੱਧਾ। ਮੈਂ ਕਿਹਾ ਪਹਿਲਾਂ ਕੋਈ ਨਹੀਂ, ਜੇ ਤੂੰ ਇਹ ਦਰਸ਼ਨ ਪਾਇਆ ਕਿ ਤੇਰੇ ਦਰਸ਼ਨਾਂ ਬਿਨਾਂ ਕਿੱਥੇ ਚੰਦਰਿਆ ਨੀਂਦ ਆਉਂਦੀ ਹੈ ਸਾਨੂੰ। ਬਾਈਆਂ ਦਾ ਕੰਮ ਧੰਦਾ ਠੀਕ ਆ, ਪਰ ਭਾਈ ਜਿਹੜਾ ਕੱਲ ਅਸੀਂ ਗੱਡੀ ਧਵਾ ਕੇ ਲਗੇ ਸੀਗੇ, ਆਪਾਂ ਗੱਲ ਕਹਿੰਦੇ ਹੁੰਦੇ ਆ ਅਖੀਰ ਨੂੰ ਸਹੀ ਜਿਹੜੀ ਸਹੀ ਹੁੰਦੀ ਆ, ਸੌਆਂ ਨੇ ਸੱਚ ਹੁੰਦੀ ਆ। ਕੱਲ ਜਿਹੜੀ ਗੱਡੀ ਸੀਗੀ ਧਵਾਈ ਸੀ, ਉਹਦੀ ਭਾਈ ਸਾਨੂੰ ਸੰਤੁਸ਼ਟੀ ਨਹੀਂ ਮਿਲੀ, ਗੱਡੀ ਸਹੀ ਨਹੀਂ ਧੋਤੀ ਬਾਈ ਵਰਗਿਆਂ ਨੇ। ਗੱਲ ਕੁਛ ਏਦਾਂ ਹੀ ਹੈ, ਸਾਨੂੰ ਨਹੀਂ ਸੰਤੁਸ਼ਟੀ ਮਿਲੀ। ਹਾਂ ਇੱਥੇ ਰੱਖ ਹੱਥ ਉਤਨਾ ਦੇ ਲਈ ਵਿੱਚ ਕਿਤੇ ਇਹਦਾ ਹੀ ਕਰੀਏ ਨਾ।
ਸਾਰੇ ਪਾਰਟ ਤੋਂ ਹੀ ਜਾਂਦਾ।
ਕੰਮ ਧੰਦੇ ਲੱਗੇ ਪਏ ਆ।
ਅੱਛਾ ਅੱਛਾ, ਠੀਕ ਆ ਠੀਕ ਆ, ਓਕੇ ਓਕੇ ਓਕੇ। ਸਮਾਂ ਲਗਭਗ 6 ਵਜੇ ਦਾ ਹੋ ਗਿਆ ਜੀ ਤੇ ਆਪਾਂ ਡੱਬਵਾਲੀ ਵੀ ਜਾਣਾ ਹੈ। ਤੇ ਆਪਾਂ ਆਏ ਸੀਗੇ ਬਾਈ ਕੋਲੇ। ਬਾਈਆਂ ਦਾ ਕੰਮ ਹੈਗਾ ਇਲੈਕਟ੍ਰੀਸ਼ੀਅਨ ਦਾ, ਤੇ ਇਹਨਾਂ ਕੋਲੋਂ ਥੋੜਾ ਬਹੁਤਾ ਬਾਈ ਜਿਹੜੇ ਸ਼ੀਸ਼ਿਆਂ ਦਾ ਵਗੈਰਾ ਸੀਗਾ, ਉਹ ਆਪਾਂ ਸੈਟਿੰਗ ਮੈਟਿੰਗ ਕਰਾਉਣ ਆਏ ਸੀਗੇ। ਸ਼ੀਸ਼ੇ ਕਾਫੀ ਦਿੱਕਤ ਦੇ ਰਹੇ ਸੀਗੇ ਅਪ ਡਾਊਨ ਦੇ ਵਿੱਚ, ਕਦੇ ਕੰਮ ਕਰ ਰਹੇ ਸੀ, ਕਦੇ ਵਰਕਿੰਗ ਛੱਡ ਰਹੇ ਸੀਗੇ। ਤੇ ਬਾਈ ਵਰਗਿਆਂ ਦੀ ਆਪਣੇ ਬਾਈ ਆਪਣੇ ਮਲੋਟ ਤੋਂ ਅਬੋਹਰ ਰੋਡ ਦੇ ਉੱਤੇ ਦੁਕਾਨ ਹੈ ਵੀਰੇ ਆਪਣੀ?
ਨਹੀਂ, ਆਪਣੇ ਮੁਕਤਸਰ ਰੋਡ ਤੇ।
ਮਲੋਟ ਤੋਂ ਮੁਕਤਸਰ ਰੋਡ ਤੇ।
ਹਾਂਜੀ,
ਠੀਕ ਹੈ ਵੀਰ ਜੀ। ਵੀਰ ਆਪਣਾ ਨੰਬਰ ਵਗੈਰਾ ਕੀ ਹੈ?
ਸੀਸੀਬੀ ਦੇ ਆਪੋਜ਼ਿਟ ਹੈ ਜੀ।
ਠੀਕ ਹੈ ਜੀ,
700 ਪੂਰਾ 90 99, 700 ਪੂਰਾ 90 99 191 ਆਪਣਾ ਨੰਬਰ ਹੈ ਜੀ।
ਠੀਕ ਹੈ ਜੀ। ਨੰਬਰ ਦੁਬਾਰਾ ਬੋਲੋ ਵੀਰੇ। ਹਾਂਜੀ,
ਸੀਸੀਬੀ ਦੇ ਆਪੋਜ਼ਿਟ ਹੈ, ਪੰਜਾਬ ਆਟੋ ਇਲੈਕਟ੍ਰੀਸ਼ਨ ਆਪਣੀ ਸ਼ਾਪ ਦਾ ਨਾਮ ਹੈ।
ਠੀਕ ਠੀਕ। 700 ਪੂਰਾ ਬਾਈ ਤੇ ਉਦੋਂ ਅੱਗੇ ਕਿੰਨਾ?
90 90
700 ਪੂਰਾ ਤੇ 700 ਪੂਰਾ 90 ਅੱਗੇ ਨਾ ਲੱਗੇ ਨਾ ਲੱਭੇ।
90। ਹਾਂਜੀ, 99, ਹਾਂ, 99 191।
700 ਪੂਰਾ 90 ਬਾਈ ਤੇ 99 91, 700 ਤੇ 90 99 91 ਬਾਈ ਵਰਗਾ ਨੰਬਰ ਆ। ਤੇ ਬਾਈ ਵਰਗੀਆਂ ਦੁਕਾਨ ਦੀ ਜੇ ਗੱਲ ਕਰਕੇ ਤਾਂ ਭਾਈ ਪੰਜਾਬ ਆਟੋ ਇਲੈਕਟ੍ਰੀਸ਼ਨ ਦੇ ਨਾਮ ਦੇ ਉੱਤੇ ਬਾਈ ਵਰਗੀਆਂ ਦੁਕਾਨ ਹੈਗੀ।
ਡੈਂਟਰ ਨੇ ਆਪਾਂ ਨੂੰ ਭੇਜਿਆ ਸੀ ਬਾਈ, ਤੇ ਬਾਕੀ ਬਾਈ ਵਰਗੇ ਕੰਮ ਕਰ ਰਹੇ ਨੇ। ਜਿਹੜੀ ਦਿੱਕਤ ਪਰੇਸ਼ਾਨੀ ਹੈਗੀ ਆ ਉਹ ਆਪਣੀ ਕਲੀਅਰ ਐਂਡ ਆਊਟ ਕਰਕੇ ਦੇਣਗੇ ਬਾਈ ਵਰਗੇ। ਬਾਕੀ ਜਿਹੜੀ ਗੱਲਬਾਤ ਹੈਗੀ ਹੈਗੀ ਬਾਅਦ ਚ ਕਰਦੇ ਆ, ਕਿ ਬਾਈ ਵਰਗੇ ਨੂੰ ਆਪਦਾ ਕੰਮ ਮੁਕੰਮਲ ਕਰ ਲੈਣ। ਕੀ ਦਿੱਕਤ ਸੀ ਇਹ ਚ?
ਆ ਜਿਹੜਾ ਫਿਊਜ਼ ਨੇ ਕਿਸੇ ਨੇ ਬੰਨ ਕੇ ਲਾਇਆ ਹੋਇਆ ਸੀਗਾ।
ਠੀਕ ਹੈ ਜੀ।
ਇਹ ਚੇਂਜ ਨਹੀਂ ਕੀਤਾ ਅਗਲੇ ਨੇ, ਬੰਨ ਕੇ ਲਾਤਾ ਇੱਕ ਵਾਰੀ ਜਗਾੜੂ, ਤਾਈਓ ਕਦੀ ਚੱਲ ਪੈਂਦਾ ਸੀਗਾ, ਕਦੀ ਨਹੀਂ ਹੁੰਦਾ ਸੀਗਾ। ਹੁਣ ਫਿਊਜ਼ ਚੇਂਜ ਕਰਤਾ, ਟੁੱਟਿਆ ਹੋਇਆ ਸੀਗਾ ਫਿਊਜ਼।
ਓਕੇ,
ਓਕੇ ਆ ਸ਼ੀਸ਼ੇ।
ਠੀਕ ਹੈ ਜੀ। ਲਓ ਜੀ ਬਾਈ, ਜਿਹੜੇ ਇਹੋ ਜਿਹੇ ਜਗਾੜੂ ਮਿਸਤਰੀ ਹੁੰਦੇ ਆ, ਸਿੱਧੀ ਜਿਹੀ ਗੱਲ ਆ, ਉਹਨਾਂ ਤੋਂ ਬਚ ਕੇ ਰਹੋ। ਤੇ ਬਾਈ ਨੇ ਬਾਕੀ ਜਿਹੜੀ ਹਾਲਾਂਕਿ ਆਪਾਂ ਨੂੰ ਸਹੀ ਗੱਲ ਦੱਸਤੀ ਵੀ ਜਿਹੜੇ ਆਹ ਫਿਊਜ਼ ਸੀਗਾ ਇਹ ਵੀ ਜਗਾੜੂ ਕੰਮ ਕਰਕੇ ਲਾਇਆ ਹੋਇਆ ਸੀਗਾ, ਠੀਕ ਹੈ, ਵੀ ਫਿਊਜ਼ ਹੀ ਵਰਕ ਨਹੀਂ ਕਰਦਾ ਸੀਗਾ, ਆ ਤਾਰ ਨਾਲ ਉਹਨੇ ਡੰਗਾ ਲਾਤਾ।
ਆ ਤਾਰ ਨਾਲ।
ਇਹ ਕਿੰਨੇ ਦਾ ਹੁੰਦਾ ਵੈਸੇ ਬਾਈ?
ਇਹ ਤਾਂ ਹੀ 10 ਕੁ ਰੁਪਏ ਦਾ ਹੁੰਦਾ।
10 ਰੁਪਈਏ ਦਾ ਹੁੰਦਾ। 10 ਰੁਪਈਏ ਪਿੱਛੇ 1 ਰੁਪਈਏ ਦਾ ਜਿਹੜੀ ਹੈਗੀ ਆ ਤਾਰ ਲਾ ਕੇ 1-2 ਰੁਪਈਆਂ ਦੀ, ਤਾਂ ਬਾਈ ਨੇ ਡੰਗਾ ਲਾਇਆ ਸੀਗਾ। ਤੇ ਇਹ ਜਿਹੜੇ ਮੰਨ ਕੇ ਚਲੋ ਫੇਕ ਮਕੈਨਿਕ ਆ, ਉਹਨਾਂ ਤੋਂ ਬਚੋ ਬਾਈ। ਤੇ ਮੈਂ ਤਾਂ ਕਹਿੰਦਾ ਬਾਈ ਵਰਗਿਆਂ ਕੋਲੇ ਜੈਨੂਅਨ ਮਕੈਨਿਕ ਆ, ਜਿਹੜੇ ਜਿਹੜੇ ਤੁਹਾਨੂੰ ਸਹੀ ਗੱਲ ਦੱਸਦੇ, ਸਹੀ ਤੁਹਾਡਾ ਕੰਮ ਕਰਕੇ ਦਿੰਦੇ ਆ, ਇਹੋ ਜਿਹੇ ਮਕੈਨਿਕਾਂ ਕੋਲੇ ਆਓ। ਤੇ ਬਾਕੀ ਬਾਈ ਦੀ ਜਿਹੜੀ ਦੁਕਾਨ ਹੈਗੀ ਆ ਉਹ ਤੁਹਾਨੂੰ ਦਿਖਾ ਦਿੱਤੀ, ਬਾਈ ਨੇ ਨੰਬਰ ਵੀ ਸ਼ੇਅਰ ਕਰਤਾ ਸੀਗਾ। ਤੇ ਸਰਦਾਰ ਮੁੰਡਾ ਗਾ, ਮੈਂ ਕਹਿੰਦਾ ਵਧੀਆ ਖੁਸ਼ਦਿਲੀ ਬੰਦਾ ਗਾ, ਰੂਹ ਨਾਲ ਕੰਮ ਕਰਦਾ। ਤੇ ਬਾਈ ਵਰਗਿਆਂ ਕੋਲੇ ਆ ਕੇ ਕੰਮ ਧੰਦਾ ਕਰਵਾਓ ਜੇ ਤੁਹਾਡਾ ਕੋਈ ਇਲੈਕਟ੍ਰੀਸ਼ੀਅਨ ਦਾ ਕੋਈ ਵੀ। ਆਪਣੇ ਵੈਸੇ ਗੱਡੀ ਦੇ ਕੰਮ ਹੀ ਕਰਦੇ ਹੋ ਕਿ ਹੋਰ ਵੀ ਕੋਈ ਬਾਈ?
ਨਹੀਂ, ਇਲੈਕਟ੍ਰਿਸਿਟੀ ਤਾਂ ਸਾਰਾ ਕਰਦੇ, ਸਕੈਨਿੰਗ ਸਕੂਨਿੰਗ ਦਾ, ਇਲੈਕਟ੍ਰੋਨਿਕਸ ਦਾ ਸਾਰਾ A to Z।
ਠੀਕ ਹੈ ਜੀ।
ਸਕੈਨਿੰਗ ਵਗੈਰਾ ਦਾ।
ਤਾਂ ਭਾਈ ਇੱਕ ਵਾਰੀ ਜਿਹੜੇ ਮਲੋਟ ਏਰੀਏ ਦੇ ਆਂਢੀ ਗੁਆਂਢੀ ਪਿੰਡਾਂ ਦੇ ਹੈਗੇ ਨੇ, ਤਾਂ ਉਹ ਬਾਈ ਨੂੰ ਇੱਕ ਵਾਰੀ ਜ਼ਰੂਰ ਮੌਕਾ ਦਿਓ। ਕਿੰਨਾ ਟਾਈਮ ਹੋ ਗਿਆ ਵੀਰੇ ਆਪਣੀ ਦੁਕਾਨ ਨੂੰ?
ਇੱਥੇ ਦੁਕਾਨ ਕਰੇ ਤਾਂ 6 ਮਹੀਨੇ ਹੋ ਗਏ, ਪਰ ਇਸ ਕੰਮ ਕਰਦੇ ਮੈਨੂੰ 7 ਸਾਲ ਹੋ ਗਏ।
7 ਸਾਲਾਂ ਦਾ ਐਕਸਪੀਰੀਅੰਸ ਬਈ ਐਵੇਂ ਨਹੀਂ ਮਿਲ ਜਾਂਦਾ, ਸਰਟੀਫਿਕੇਟ ਦਿਖਾਉਣਾ ਕੋਈ ਜ਼ਰੂਰੀ ਨਹੀਂ ਹੁੰਦਾ। ਤੇ ਬਾਈ ਕੋਲ ਇੱਕ ਵਾਰੀ ਆਇਓ ਆਪਣੇ ਕਹਿਣ ਦੇ ਉੱਤੇ। ਬਾਕੀ ਵਧੀਆ ਬਾਈ ਯਾਰ, ਮੈਂ ਕਹਿੰਦਾ ਭਰਾਵਾਂ ਵਾਂਗੂ ਟਰੀਟ ਕੀਤਾ ਬਾਈ ਨੇ। ਡੈਂਟਰ ਥੋੜਾ ਜਿਹਾ ਕੱਲ ਆਪਣੇ ਨਾਲ ਵਧੀਆ ਸੀਗਾ, ਕੱਲ ਵਾਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਹੋਣਾ, ਅੱਜ ਥੋੜਾ ਜਿਹਾ ਮਿਸਬਿਹੇਵ ਕਰ ਗਿਆ ਆਪਣੇ ਨਾਲ, ਪਰ ਬਾਈ ਦਾ ਐਵੇਂ ਕਹਿ ਦਈਏ ਠੀਕ ਆ, ਕੁੱਲ ਮਿਲਾ ਕੇ ਟੋਟਲੀ ਠੀਕ ਆ ਬਾਈ। ਤੁਸੀਂ ਕਿੱਥੇ ਆਣਾਗਾ?
ਅਸੀਂ ਤਾਂ ਗਿੱਦੜਬਾਹੇ ਜਾਣਾ ਜੀ।
ਗਿੱਦੜਬਾਹੇ ਜਾਣਾਗਾ। ਤੇ ਬੱਸਾਂ ਵਾਲਿਆਂ ਦੇ ਰੋਡਵੇ ਜਾਂ ਡੇਲੀ ਹਾਲ ਹੁੰਦਾਗਾ, ਲੇਟ ਹੁੰਦੀਆਂ ਟਾਈਮ ਤੋਂ?
ਕਦੇ ਕਿਸੇ ਟਾਈਮ ਤੇ, ਕਦੇ ਕਿਸੇ ਟਾਈਮ ਤੇ ਜੀ।
ਠੀਕ ਹੈ ਜੀ। ਆ ਮਲੋਟ ਤੋਂ ਬਠਿੰਡਾ ਗਿੱਦੜਬਾਹੇ ਵਾਲੀ ਬੱਸ ਆ ਬਾਈ, ਠੀਕ ਆ। ਇਹਨਾਂ ਕੋਈ ਟਾਈਮ ਨਹੀਂ ਹੁੰਦਾ, ਜਿਹੜੀਆਂ ਸਵਾਰੀਆਂ ਆਈਆਂ ਉਹ ਤੰਗ ਪਰੇਸ਼ਾਨ ਹੋ ਰਹੀਆਂ ਸੀਗੀਆਂ। ਉਹ ਕਹਿੰਦੀਆਂ ਭਾਈ ਡੇਲੀ ਆਹ ਹਾਲ ਹੁੰਦਾ ਇਹਨਾਂ ਦਾ ਵੀ ਕੋਈ ਟਾਈਮ ਨਹੀਂ ਹੁੰਦਾ ਇਹਨਾਂ ਦਾ, ਮਿਸ ਟਾਈਮਿੰਗ ਹੁੰਦੀਆਂ ਨੇ ਤੇ ਤੰਗ ਪਰੇਸ਼ਾਨ ਕਰਦੀਆਂ ਨੇ, ਹਰਾਸਮੈਂਟ ਬਹੁਤ ਹੁੰਦੀ ਹੈ ਕਿ ਜਿਹੜੀਆਂ ਇੱਥੋਂ ਦੀਆਂ ਆਪਣੇ ਸਵਾਰੀਆਂ ਹੁੰਦੀਆਂ ਨੇ। ਤਾਂ ਇਹਨਾਂ ਨੂੰ PRTC ਵਾਲਿਆਂ ਨੂੰ ਚਾਹੀਦਾ ਬਈ ਥੋੜਾ ਜਿਹਾ ਇਹਦੇ ਉੱਤੇ ਕੰਟਰੋਲ ਕਰਨ। ਤੇ ਆ ਬਾਕੀ ਬਈ ਬੱਸ ਹੈਗੀ। ਤਾਂ ਕੀ ਚੱਕਰ ਹੈ ਵੀ ਜਿਹੜੀਆਂ ਸਵਾਰੀਆਂ ਬਈ ਥੋੜਾ ਜਿਹਾ ਟਾਈਮ ਇਹਨਾਂ ਦਾ ਸੈਟਿੰਗ ਵੈਟਿੰਗ ਹੋਣੀ ਚਾਹੀਦੀ। ਚਲੋ ਠੀਕ ਆ, ਮਾੜਾ ਮੋਟਾ ਮੰਨਦੇ ਵੀ ਟ੍ਰੈਫਿਕ ਦੇ ਕਰਕੇ ਹੋ ਸਕਦੀਆਂ, ਬਟ ਇੰਨਾ ਵੀ ਨਹੀਂ ਹੁੰਦਾ ਵੀ ਉਹ ਯਾਰ ਠੀਕ ਹੈ। ਜਦੋਂ ਕਿਤੇ ਹੋਰ ਕੋਈ ਦਿੱਕਤ ਆ ਜੇ, ਉਦੋਂ ਭਾਈ ਜਿਹੜੇ PRTC ਵਾਲੇ ਹੁੰਦੇ ਹੈਗੇ ਉਹ ਹੋਰ ਤਰੀਕੇ ਨਾਲ ਪੇਸ਼ ਆਉਂਦੇ ਨੇ, ਤੇ ਜਦੋਂ ਇਹੋ ਜਿਹਾ ਕੋਈ ਸੀਨ ਬਣ ਜਾਂਦਾ ਉਦੋਂ ਇਹਨਾਂ ਦਾ ਤਰੀਕਾ ਕੁਝ ਹੋਰ ਹੁੰਦਾ। ਤਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ ਜਿਹੜੀਆਂ ਹੈਗੀਆਂ ਵੀ ਸਵਾਰੀਆਂ ਜਾਂ ਮੰਨ ਕੇ ਚਲੋ ਜਿਹੜੇ ਡੇਲੀ ਇਹਨਾਂ ਦੇ ਕਸਟਮਰ ਹੀ ਆ ਇੱਕ ਹਿਸਾਬ ਦੇ, ਸਵਾਰੀਆਂ ਲਾ ਲਓ ਕਸਟਮਰ ਲਾ ਲਓ ਹਨਾ, ਵੀ ਉਹਨਾਂ ਸਹੀ ਤਰੀਕੇ ਨਾਲ ਪੇਸ਼ ਹੋਣਾ ਚਾਹੀਦਾ ਹੈਗਾ। ਇਹ ਨਹੀਂਗਾ ਵੀ ਸਰਕਾਰੀ ਦਾ ਕੁਝ ਵੀ ਆ, ਸਰਕਾਰੀ ਆ ਤਾਂ ਜਦੋਂ ਜੀ ਕਰਦਾ ਨਾ ਰੋਡਵੇਜ਼ ਤੇ ਧਰਨਾ ਵੀ ਲਾ ਦਿੰਦੇ। ਮਾੜੀ ਗੱਡੀ ਸਟਾਰਟ ਕਰੀ ਵੀ, ਜਦੋਂ ਜੀ ਕਰਦਾ ਰੋਡਵੇਜ਼ ਤੇ ਧਰਨਾ ਵੀ ਆਪਣੇ ਸਰਕਾਰੀ ਰੋਡ ਦੇ ਉੱਤੇ ਜਿਹੜੀ ਹੈ ਹਨਾ ਹੁੰਦੀ ਹੈਗੀ ਵੀ ਬਠਿੰਡਾ ਰੋਡ ਦੇ ਉੱਤੇ ਇੱਕ ਦੋ ਵਾਰੀ ਮੈਂ ਖੁਦ ਅੱਖੀਂ ਦੇਖਿਆ ਹੈਗਾ। ਹਾਲਾਂਕਿ ਗਲਤੀ ਜਿਹੜੀ ਹੁੰਦੀ ਆ ਰੋਡਵੇਜ਼ ਵਾਲਿਆਂ ਦੀ ਹੁੰਦੀ ਹੈਗੀ। ਇੱਕ ਵਾਰ ਕੀ ਹੋਇਆ ਸੀਗਾ, ਪੰਜਾਬ ਪੁਲਿਸ ਦਾ ਮੁਲਾਜ਼ਮ ਸੀਗਾ, ਠੀਕ ਆ, ਚਲੋ ਮੰਨਦੇ ਆਪਾਂ ਪੰਜਾਬ ਪੁਲਿਸ ਵੀ ਨਜਾਇਜ਼ ਧੱਕਾ ਕਰਦੀ ਆ, ਬਟ ਇਹ ਵੀ ਨਹੀਂ ਹੁੰਦਾ ਯਾਰ ਵੀ ਹਨਾ ਵੀ ਹਰ ਇੱਕ ਵਾਰੀ ਪੰਜਾਬ ਪੁਲਿਸ ਹੀ ਧੱਕਾ ਕਰੇ। ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਸੀਗਾ, ਉਹਨੇ ਜਸਟ ਨਾਰਮਲ ਇੱਕ ਬੱਸ ਡਰਾਈਵਰ ਨੂੰ ਕਿਹਾ PRTC ਦੇ ਨੂੰ ਵੀ ਬਾਈ ਮੈਂ ਇੱਥੇ ਉਤਰਨਾ, ਜਸਟ ਮੈਨੂੰ ਲਾਹ ਦੀਂ, ਠੀਕ ਹੈ। PRTC driver ਨੇ ਉਹਨੂੰ ਗਾਲ ਵੀ ਕੱਢੀ, ਠੀਕ ਆ, ਉਹਨੇ ਗਲਤ ਬਿਹੇਵ ਵੀ ਕੀਤਾ। ਇਹ ਮੈਨੂੰ ਲੱਗਦਾ ਅੱਜ ਤੋਂ ਘੱਟੋ ਘੱਟ 5 ਸਾਲ ਪਹਿਲਾਂ ਦੀ ਗੱਲ ਹੋਣੀ ਆ। ਅੱਜ ਇਹ ਬੀਬੀਆਂ ਨੇ ਖੁਦ ਸਾਨੂੰ ਕਿਹਾ ਵੀ ਬਾਈ ਬੱਸਾਂ ਵਾਲੇ ਬਹੁਤ ਹਰਾਸਮੈਂਟ ਕਰਦੇ ਆ, ਠੀਕ ਹੈ, ਵੀ ਬਹੁਤ ਇਹਨਾਂ ਨਾਲ ਮੰਨ ਕੇ ਚਲੋ ਵੀ ਉਹ ਵੀ ਟਾਈਮਿੰਗ ਸਹੀ ਨਹੀਂ ਹੁੰਦੀ ਜਾਂ ਕੁਝ ਵੀ ਆ, ਜਾਂ ਮਿਸਬਿਹੇਵ ਕਰਦੇ ਆ ਵੀ ਜਿਹੜਾ ਇੱਥੇ ਆ ਕੇ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਪੈਸ਼ਲੀ ਕਿਹਾ ਵੀ ਜਿਹੜਾ ਕੰਡਕਟਰ ਹੈਗਾ ਉਸ ਦੀ ਬੋਲੀ ਤੂੰ ਆਪਦੇ ਮੂੰਹੋਂ ਸੁਣ ਲਈ। ਹਾਲਾਂਕਿ ਉਹ ਬੱਸ ਕੰਡਕਟਰ ਬਾਹਰ ਨਹੀਂ ਆਇਆ, ਉਹਨੇ ਕੁਝ ਨਹੀਂ ਬੋਲਿਆ, ਬਟ ਉਹ ਬੀਬੀਆਂ ਨੇ ਖੁਦ ਕਿਹਾ, ਭੈਣਾਂ ਨੇ ਖੁਦ ਕਿਹਾ ਵੀ ਬਾਈ ਉਹਦੀ ਬੋਲੀ ਤੂੰ ਆਪਦੇ ਮੂੰਹੋਂ ਸੁਣ ਲਈ ਵੀ ਕੀ ਹੋਊਗੀ, ਵੀ ਬਹੁਤ ਮਿਸਬਿਹੇਵ ਯੂਜ਼ ਕਰਦਾ ਉਹ, ਬਹੁਤ ਮਿਸਬਿਹੇਵ ਨਾਲ ਉਹਨੇ ਗੱਲਬਾਤ ਕਰਦਾ ਹੈਗਾ। ਤਾਂ ਬਈ ਇਹ ਜਿਹੜਾ ਹੈਗਾ PRTC ਨੂੰ ਸਪੈਸ਼ਲ ਮੰਨ ਕੇ ਚਲੋ ਜਿਹੜੀ ਗੱਲ ਅਸੀਂ ਕਹਿਣੀ ਆ ਕੋਈ, ਅਸੀਂ ਜਿਹੜਾ ਆਪਦਾ ਹੈਗਾ ਮਿਸਬਿਹੇਵ ਆ ਜਾਂ ਜਿਹੜਾ ਮਿਸ ਬਿਹੇਵ ਤੁਸੀਂ ਜਿਹੜਾ ਕਰਦੇ ਹੋ ਆਪਣੇ ਸਵਾਰੀਆਂ ਨਾਲ, ਠੀਕ ਆ, ਲੋਕਾਂ ਨਾਲ, ਆਮ ਪਬਲਿਕ ਨਾਲ, ਉਹ ਆਪਦਾ ਥੋੜਾ ਜਿਹਾ ਕੰਟਰੋਲ ਦੇ ਵਿੱਚ ਕਰੋ। ਇਹ ਨਹੀਂ ਹੁੰਦਾ ਹਰ ਇੱਕ ਦਾ ਐਂਡ ਆਉਂਦਾ, ਹਰ ਇੱਕ ਦਾ ਮੰਨ ਕੇ ਚਲੋ ਹੁੰਦਾ, ਇਹ ਨਹੀਂ ਹੁੰਦਾ ਵੀ ਸਦਾ ਬਹਾਰ ਲਈ ਕੁਝ ਰਹਿੰਦਾ, ਅਕਸਰ ਫੁੱਲਾਂ ਦੇ ਵੀ ਪੱਤੇ ਝੜ ਜਾਂਦੇ ਨੇ। ਤਾਂ ਬਈ ਇਹਨਾਂ ਤੇ ਮਾੜਾ ਜਿਹਾ ਕੰਟਰੋਲ ਕੀਤਾ ਜਾਵੇ, ਸਰਕਾਰ ਨੂੰ ਵੀ ਅਪੀਲ ਹੈ ਤੇ ਜਿਹੜੇ ਆਮ ਆਪਣੇ ਰੋਡਵੇਜ਼ ਦੇ ਅਧਿਕਾਰੀ ਨੇ, ਰੋਡਵੇਜ਼ ਦੇ ਮੇਨ ਮੈਂਬਰ ਨੇ, ਉਹਨਾਂ ਨੂੰ ਬਈ ਅਪੀਲ ਹੈ ਵੀ ਇਹਨਾਂ ਦੇ ਉੱਤੇ ਥੋੜਾ ਜਿਹਾ ਕੰਟਰੋਲ ਕੀਤਾ ਜਾਵੇ। ਇਹ ਨਹੀਂ ਆ ਵੀ ਅਸੀਂ ਸਰਕਾਰੀ ਰੋਡਵੇਜ਼ ਆ ਤਾਂ ਸਾਨੂੰ ਸਭ ਕੁਝ ਹੀ ਮਾਫ ਹੈ, ਸਭ ਕੁਝ ਹੀ ਲੀਗਲ ਹੈ। ਇਲੀਗਲ ਕੁਝ ਨਹੀਂ ਚੱਲੂਗਾ ਇੱਥੇ, ਜਿੰਨਾ ਕੁ ਸਕਦਾ ਬਾਈ ਬਣ ਕੇ ਇਹਨਾਂ ਚੀਜ਼ਾਂ ਤੇ ਕੰਟਰੋਲ ਕਰੋ। ਤਾਂ ਹੁਣ ਆਪਾਂ ਚੱਲਦੇ ਹਾਂ ਬਾਕੀ ਅੱਗੇ ਭਾਈ ਘਰੇ, ਉਸ ਤੋਂ ਬਾਅਦ ਆਪਾਂ ਡੱਬਵਾਲੀ ਨੂੰ ਵੀ ਨਿਕਲਣਾ ਹੈਗਾ, ਕਰਦੇ ਹਾਂ ਬਾਕੀ ਦੀ ਗੱਲਬਾਤ ਅੱਗੇ ਜਾ ਕੇ।
ਇਹ ਆਪਣੇ ਬਵਾਨੀਆਂ ਵਾਲੀਆਂ ਨਹਿਰਾਂ ਬਾਈ। ਸਮਾਂ ਇਸ ਵਕਤ ਲਗਭਗ 7 ਵਜੇ ਦਾ ਹੋ ਚੁੱਕਿਆ ਹੈ ਤੇ ਭਾਈ ਆਹ ਪਤਾ ਨਹੀਂ ਕੀ ਸਿਸਟਮ ਚੱਲ ਰਿਹਾ ਹੈਗਾ। ਇਹ ਜਿਵੇਂ ਕਿ ਆਸ਼ੇ ਦੀ ਆਵਾਜ਼ ਹੁੰਦੀ, ਆਸ਼ੇ ਟਰੈਕਟਰ ਦੀ, ਐਵੇਂ ਖੜੱਪ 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 ਆਵਾਜ਼ ਆ ਰਹੀ ਹੈ, ਜਿਵੇਂ ਦੇ ਆਸ਼ੇ ਦੇ ਜਾਂ ਪਿਸਟਨਾਂ ਦੀ ਆਵਾਜ਼ ਹੁੰਦੀ ਹੈਗੀ, ਉਸ ਤਰੀਕੇ ਦੀ ਆਵਾਜ਼ ਆ। ਇਹ ਧਰਤੀ ਦੇ ਵਿੱਚੋਂ ਸਾਊਂਡ ਆ ਰਿਹਾ, ਤੁਸੀਂ ਦੇਖ ਸਕਦੇ ਹੋ ਲਗਭਗ ਨੇੜੇ ਤੇੜੇ ਕੁਝ ਨਹੀਂ ਆ ਹੋਰ, ਠੀਕ ਹੈ। ਤੇ ਇਹ ਧਰਤੀ ਦੇ ਵਿੱਚੋਂ ਆਵਾਜ਼ ਆ ਰਹੀ ਹੈ। ਹੁਣ ਇਹਦਾ ਤੁਹਾਨੂੰ ਅਸਲੀ ਰੀਜ਼ਨ ਦਿਖਾਉਣਾ ਵੀ ਆ ਕਿਉਂ ਰਹੀ ਹੈਗੀ। ਇਹ ਇਧਰਲੇ ਪਾਸੇ ਭਾਈ ਜਦੋਂ ਆਪਾਂ ਸਮਾਗ ਤੋਂ ਗੁਰੂਸਰ ਨੂੰ ਜਾਂਦੇ ਆ ਜਾਂ ਮੰਨ ਕੇ ਚਲੋ ਥੇੜੀ ਵਾਲੀਆਂ ਜਿਹੜੀਆਂ ਨਹਿਰਾਂ ਆਈਆਂ ਭਾਈ, ਉਹਦੇ ਕੰਢੇ ਇਹ ਜਿਹੜੀ ਆਵਾਜ਼ ਸੀਗੀ ਉਹ ਆ ਰਹੀ ਸੀਗੀ ਇੱਥੋਂ, ਠੀਕ ਹੈ। ਇਹ ਹੁਣ ਰੱਬ ਜਾਣਦਾ ਵੀ ਕੀ ਉਹ ਆ, ਕੀ ਸੀਨ ਹੈ। ਇਹ ਨਾ ਲਗਭਗ ਮੰਨ ਕੇ ਚਲੋ ਕੋਈ ਸਾਇੰਸ ਦਾ ਹੀ ਕੋਈ ਕ੍ਰਿਸ਼ਮਾ ਮੰਨ ਲਓ ਵੀ ਜਿਹੜਾ ਇਸ ਤਰੀਕੇ ਦੀ ਆਵਾਜ਼ ਆ ਰਹੀ ਹੈਗੀ। ਦੇਖੋ ਆਵਾਜ਼ ਸੁਣੋ ਧਿਆਨ ਨਾਲ। ਇਹ ਹੁਣ ਮੰਨ ਕੇ ਸਾਇੰਸ ਆ ਇੱਕ ਤਰੀਕੇ ਦੀ ਵੀ ਜਿਵੇਂ ਗੈਸ ਬਣਦੀ ਜਾਂ ਕੁਝ ਹੋਰ ਆ, ਵੀ ਕੀ ਸਿਸਟਮ ਆ ਕੀ ਨਹੀਂ ਹਨਾ, ਜਿਹੜੀ ਇਸ ਤਰੀਕੇ ਦੀ ਆਵਾਜ਼ ਆ ਰਹੀ ਹੈਗੀ। ਸਮਾਂ ਇਸ ਵਕਤ 6:30 ਵੇਲੇ ਦਾ ਤੇ ਭਾਈ ਆਪਾਂ ਕਿੱਥੇ ਖੜੇ ਆ? ਆਪਾਂ ਖੜੇ ਆ ਪੁਲ ਦੇ ਉੱਤੇ। ਪੁਲ ਕਿਹੜਾ ਹੈਗਾ ਇਹ? ਇਹ ਹੈਗਾ ਜਿਹੜਾ ਆਪਣੇ ਸਮਾਗ ਤੋਂ ਗੁਰੂਸਰ ਨੂੰ ਜਾਗੇ ਜਾਂ ਗੁਰੂਸਰ ਤੋਂ ਸਮਾਗ ਨੂੰ ਅੱਗੇ, ਉਹਨਾਂ ਦੇ ਵਿਚਾਲੇ ਜਿਹੜਾ ਪੁਲ ਪੈਂਦਾ, ਉਸ ਪੁਲ ਦੇ ਉੱਤੇ ਖੜੇ ਆ। ਇਸ ਪੁਲ ਦੇ ਉੱਤੇ ਭਾਈ ਇਹ ਨਹਿਰਾਂ ਜਾਂਦੀਆਂ ਨੇ, ਦੋ ਨਹਿਰਾਂ ਜਾਂਦੀਆਂ ਨੇ। ਇੱਕ ਜਿਹੜੀ ਦੇ ਉੱਤੇ ਆਪਾਂ ਇਸ ਟਾਈਮ ਚੱਲ ਰਹੇ ਆ, ਇੱਕ ਇਸ ਤੋਂ ਅੱਗੇ ਨਹਿਰ ਹੈਗੀ। ਇਹ ਭਾਈ ਦੋ ਨਹਿਰਾਂ ਨੇ, ਇਹ ਹਰੀਕੇ ਪੱਤਨ ਤੋਂ ਚੱਲਦੀਆਂ ਨੇ। ਇੱਕ ਜਸਟ ਸਿਰਫ ਪੰਜਾਬ ਨੂੰ ਜਾਂਦੀ ਆ, ਉਹ ਹੈਗੀ ਆ ਅਗਲੀ। ਜਿਹੜੀ ਆਹ ਨਹਿਰ ਤੁਸੀਂ ਐਡੀ ਵੱਡੀ ਦੇਖ ਰਹੇ ਹੋ, ਇਹ ਭਾਈ ਆਪਣੇ ਰਾਜਸਥਾਨ ਨੂੰ ਜਾਂਦੀ ਆ। ਇਹ ਇੱਕ ਆਪਾਂ ਨਹਿਰ ਨਹੀਂ ਕਹਿ ਸਕਦੇ, ਨਦੀ ਨਹੀਂ ਕਹਿ ਸਕਦੇ, ਇਹ ਇੱਕ ਹਿਸਾਬ ਦਾ ਦਰਿਆ ਹੀ ਆ। ਇਹ ਜਿਹੜਾ ਪੰਜਾਬ ਇਹਦੀ ਕ੍ਰਾਸ ਹੋ ਕੇ ਆਪਣੇ ਰਾਜਸਥਾਨ ਨੂੰ ਜਾਂਦਾ ਹੈ। ਰਾਜਸਥਾਨ ਹਜੇ ਵੀ ਕਹਿ ਜਾਂਦਾ ਵੀ ਆਪਾਂ ਆਪਣੇ ਭੁੱਖਾ ਤਿਹਾਇਆ ਜਾਂ ਮੰਨ ਕੇ ਚਲੋ ਸੁੱਖਾ ਪਿਆ ਹੋਇਆ ਜਾਂ ਜੇ ਵੋ। ਤੇ ਭਾਈ ਇਹ ਪੰਜਾਬ ਦੇ ਵਿੱਚੋਂ ਪਾਣੀ ਆ ਜਿਹੜਾ ਰਾਜਸਥਾਨ ਨੂੰ ਜਾਂਦਾ ਪੰਜਾਬ ਦੇ ਵਿੱਚ ਦੀ ਹੋ ਕੇ। ਜਿਹੜੀ ਅਗਲੀ ਨਹਿਰ ਹੈਗੀ ਉਹ ਵੀ ਆਪਣੇ ਹਰੀਕੇ ਪੱਤਨ ਤੋਂ ਚੱਲਦੀ ਆ ਤੇ ਉਹ ਆਪਣੇ ਪੰਜਾਬ ਤੋਂ ਲੈ ਕੇ ਪੰਜਾਬ ਦੇ ਵਿੱਚ ਹੀ ਜਾਂਦੀ ਹੈ। ਇਹ ਭਾਈ ਜਿਹੜੀ ਹੈਗੀ ਆ ਗਾਹਾਂ ਰਾਜਸਥਾਨ ਤੱਕ ਜਾਂਦੀ ਹੈਗੀ। ਤਾਂ ਇਹ ਨਹੀਂ ਕਹਿਣਾ, ਇੱਕ ਹਿਸਾਬ ਦਾ ਭਾਈਚਾਰਾ ਬਣਾ ਕੇ ਰੱਖੋ, ਭਰੱਪਾ ਬਣਾ ਕੇ ਰੱਖੋ, ਐਵੇਂ ਲਾਗ ਡਾਟ ਨਾ ਕਰਿਆ ਕਰੋ। ਤੇ ਬਾਕੀ ਜਿਹੜਾ ਹੈਗਾ ਭਾਈ ਉਹ ਤੁਹਾਨੂੰ ਅਗਲੀ ਨਹਿਰ ਦੇ ਵੀ ਦਰਸ਼ਨ ਕਰਾਉਂਦੇ ਆ, ਦਿਖਾਉਂਦੇ ਆ ਤੁਹਾਨੂੰ ਅਗਲੀ ਨਹਿਰ। ਅਗਲੀ ਨਹਿਰ ਥੋੜੀ ਘੱਟ ਚੌੜੀ ਆ, ਇਹ ਥੋੜੀ ਜੀ ਵੱਧ ਚੌੜੀ ਆ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ। ਇੱਕ ਹਿਸਾਬ ਦਾ ਦਰਿਆ ਰਾਜਸਥਾਨ ਨੂੰ ਜਾਈ ਜਾਂਦਾ ਹੈ। ਆਹ ਜਿਹੜੀ ਤੁਸੀਂ ਅੱਗੇ ਨਹਿਰ ਦੇਖ ਪਾ ਰਹੇ ਹੋ, ਨਹਿਰ ਲਾ ਲਓ, ਨਦੀ ਲਾ ਲਓ, ਨਦੀ ਨਹੀਂ ਕਵਾਂਗੇ, ਐਕਚੁਅਲੀ ਨਹਿਰ ਹੀ ਹੈ ਇਹ। ਜਿਹੜੀ ਆਹ ਨਹਿਰ ਆ ਇਹ ਆਪਣੇ ਭਾਈ ਸਿਰਫ ਪੰਜਾਬ ਦੇ ਵਿੱਚ ਰਹਿ ਜਾਂਦੀ ਆ। ਤੇ ਜਿਹੜੀ ਦੂਜੀ ਆ ਰਾਜਸਥਾਨ ਵਾਲੀ, ਜਿਹੜੀ ਰਾਜਸਥਾਨ ਨੂੰ ਪਾਣੀ ਜਾਂਦਾ ਹੈਗਾ, ਉਹਦੇ ਨਾਲੋਂ ਇਹਦਾ ਸੈਂਚਾ ਲਾ ਲਓ, ਸਾਈਜ਼ ਲਾ ਲਓ, ਉਹ ਛੋਟਾ ਹੈਗਾ, ਡੂੰਘੀ ਵੀ ਘੱਟ ਆ। ਜਿਹੜੀ ਰਾਜਸਥਾਨ ਵਾਲੀ ਆ ਉਹ ਲਗਭਗ 30 ਤੋਂ ਲੈ ਕੇ 60 ਫੁੱਟ ਦੇ ਕਰੀਬ ਉਹ ਡੂੰਘੀ ਆ, ਇਹ ਉਦੋਂ ਘੱਟ ਆ। ਇਹਦੀ ਡੂੰਘਾਈ ਵੀ ਘੱਟ ਹੈ, ਚੌੜਾਈ ਵੀ ਘੱਟ ਹੈ ਤੇ ਇਹਦੇ ਵਿੱਚ ਮੰਨ ਕੇ ਚਲੋ ਘੱਟ ਹੈ ਵੀ ਜਿਹੜੀ ਰਾਜਸਥਾਨ ਨੂੰ ਜਾਂਦੀ ਆ ਉਹ ਭਾਈ ਇਹ ਤੋਂ ਜ਼ਿਆਦਾ ਚੌੜੀ ਵੀ ਆ, ਜ਼ਿਆਦਾ ਡੂੰਘੀ ਵੀ ਆ। ਤਾਂ ਇਹ ਕਦੇ ਨਹੀਂ ਆਪਣੇ ਮੰਨ ਕੇ ਚਲੋ ਭਰਾਵਾਂ ਦੇ ਵਿੱਚ ਉਹ ਪੈਣੀ ਚਾਹੀਦੀ ਵੀ ਮੰਨ ਕੇ ਚਲੋ ਰਿਸ਼ਤਿਆਂ ਦੇ ਵਿੱਚ ਜਿਹੜੀ ਲਾਗ ਡਾਟ ਹੋ ਜਾਂਦੀ ਆ, ਉਹ ਕਦੇ ਨਹੀਂ ਪੈਣੀ ਚਾਹੀਦੀ। ਵੀ ਪੰਜਾਬ, ਹਰਿਆਣਾ, ਰਾਜਸਥਾਨ ਤਿੰਨੋਂ ਕੀ ਨੇ? ਭਰਾ ਭਰਾ ਨੇ, ਕਿ ਮਿਲ ਜੁਲ ਕੇ ਰਹਿਣਾ ਗਾ। ਵਧੀਆ ਗੱਲਬਾਤ ਆ, ਜਿਹੜੇ ਮਿਲ ਜੁਲ ਕੇ ਰਹਿੰਦੇ ਨੇ, ਜਿਹੜੇ ਨਹੀਂ ਰਹਿੰਦੇ ਆਪਾਂ ਉਹਨਾਂ ਨੂੰ ਵੀ ਕਹਾਂਗੇ ਵੀ ਇਹ ਨਹੀਂ ਸੋਚਣਾ ਵੀ ਇਹ ਪੰਜਾਬੀ ਆ ਮੈਂ ਰਾਜਸਥਾਨੀ ਆ, ਇਹ ਹਰਿਆਣਵੀ ਆ ਮੈਂ ਪੰਜਾਬੀ ਆ, ਇਹ ਹਰਿਆਣਵੀ ਆ ਮੈਂ ਰਾਜਸਥਾਨੀ ਆ, ਇਹ ਪੰਜਾਬੀ ਆ ਮੈਂ ਰਾਜਸਥਾਨੀ ਆ। ਮਿਲ ਜੁਲ ਕੇ ਰਹੋ, ਮਿਲ ਜੁਲ ਕੇ ਰਹੋਗੇ ਤਾਂ ਭਾਈ ਏਕਾ ਰਹੂਗਾ ਤਾਂ ਸਭ ਕੁਝ ਹੀ ਕਾਇਮ ਆ। ਜੇ ਏਕਾ ਨਾ ਰਹੂਗਾ ਤਾਂ ਭਾਈ ਸਰਕਾਰਾਂ ਨੇ ਜਿਹੜਾ ਹੈਗਾ ਆਪਾਂ ਨੂੰ ਲੁੱਟ ਕੇ ਖਾ ਜਾਣਾ। ਤੇ ਇਹ ਕੋਈ ਨਹਿਰ ਦਾ ਕੋਈ ਉਹ ਮੋਟਿਵ ਨਹੀਂ ਸੀਗਾ, ਨਹਿਰ ਦਿਖਾਉਣ ਦਾ ਕੋਈ ਉਹ ਕਿੱਤਾ ਨਹੀਂ ਸੀਗਾ। ਬਸ ਇਹ ਸੀਗਾ ਵੀ ਜਿਹੜਾ ਆਪਣਾ ਭਰੱਪਾ ਭਾਈਚਾਰਾ ਗਾ ਉਹ ਆਪਾਂ ਕਾਇਮ ਰੱਖੀਏ, ਭਾਈਚਾਰਾ ਕਾਇਮ ਰੱਖੋ। ਇਹ ਜਿਹੜਾ ਇੱਥੋਂ ਦੀ ਪਾਣੀ ਆ ਵੀ ਇਹਦੇ ਵਿੱਚ ਕੋਈ ਉਹ ਨਹੀਂ ਆ, ਕੋਈ ਕੁਝ ਹੋਰ ਘੋਲਤਾ ਜਾਂ ਕੁਝ ਹੋਰ ਆ। ਇਹ ਪੰਜਾਬ ਦੇ ਵਿੱਚੋਂ ਦੀ ਕ੍ਰਾਸ ਹੋ ਕੇ ਜਿਹੜਾ ਹੈਗਾ ਰਾਜਸਥਾਨ ਨੂੰ ਪਾਣੀ ਜਾਂਦਾ। ਤਾਂ ਪਾਣੀਆਂ ਪਿੱਛੇ ਨਾ ਲੜੋ, ਵੰਡਾਂ ਪਿੱਛੇ ਨਾ ਲੜੋ, ਸਰਹੱਦਾਂ ਪਿੱਛੇ ਨਾ ਲੜੋ। ਜਿਹੜੀ ਗੱਲਬਾਤ ਹੈਗੀ ਵੀ ਭਰੱਪੇ ਨੂੰ ਕਾਇਮ ਰੱਖੋ, ਏਕੇ ਨੂੰ ਕਾਇਮ ਰੱਖੋ। ਏਕਾ ਹੈ ਤਾਂ ਸਭ ਕੁਝ ਹੈ, ਏਕਾ ਨਹੀਂ ਤਾਂ ਕੁਝ ਵੀ ਨਹੀਂ ਯਾਰ, ਠੀਕ ਆ। ਤੇ ਬਾਕੀ ਜਿਹੜੀ ਆਹ ਨਹਿਰ ਸੀਗੀ ਆਪਣੇ, ਇਹ ਭਾਈ ਜਿਹੜੀ ਹੈਗੀ ਆ ਸਿੱਧੀ ਰਾਜਸਥਾਨ ਨੂੰ ਜਾਂਦੀ ਆ ਪੰਜਾਬ ਵਾਲੀ ਨਹਿਰ ਨਾਲੋਂ ਇਹ ਜਿਹੜਾ ਵਾਇਆ ਹੈਗਾ ਬਹੁਤ ਚੌੜਾ ਆ। ਬਾਕੀ ਜਿਹੜੀ ਹੈਗੀ ਆ ਗੱਲਬਾਤ ਤੁਹਾਡੇ ਨਾਲ ਗਾਲ ਗੱਪੇ ਤੋਂ ਰਹਿਤ ਸਾਫ਼ ਸੁਥਰੀ ਗੱਲਬਾਤ ਜਿਹੜੀ ਹੈਗੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ, ਜਿਹੜੀ ਘਰ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਬਾਕੀ ਆਉਣ ਵਾਲੇ ਬਲੌਗਾਂ ਦੇ ਵਿੱਚ ਤੁਹਾਨੂੰ ਬਹੁਤ ਜਲਦੀ ਨਵੀਂ ਅਪਡੇਟ ਜਿਹੜੀ ਹੈਗੀ ਆ ਉਹ ਮਿਲੂਗੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਨਵਾਂ ਸਾਈਕਲ ਲਿਆਂਦਾ। ਸਾਈਕਲ ਭਾਈ ਥੋੜ੍ਹਾ ਜਿਹਾ ਤੁਹਾਨੂੰ ਕੋਸਟਲੀ ਪੈ ਗਿਆ, ਮਹਿੰਗਾ ਪੈ ਗਿਆ, ਪਰ ਉਹਦੇ ਉੱਤੇ ਜਿਹੜਾ ਸਫ਼ਰ ਹੈ ਉਹ ਬਹੁਤ ਇੰਟਰਸਟਿਡ ਹੋਣ ਵਾਲਾ ਹੈ, ਬਹੁਤ ਲੰਮਾ ਸਫ਼ਰ ਹੋਣ ਵਾਲਾ ਹੈ ਉਹਦੇ ਉੱਤੇ। ਇਹ ਜਿਹੜੀ ਤੁਹਾਨੂੰ ਅਪਡੇਟ ਹੈ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਤੁਸੀਂ ਕੇਰਾਂ ਜੇ ਨਹਿਰ ਦੇਖੋ, ਨਹੀਂ ਮੈਂ ਤਾਂ ਕਹਿੰਦਾ ਇਹ ਛਾਲ ਮਾਰੀ ਨਾ, ਮੇਰਾ ਤਾਂ ਕਣ ਕੰਡਾ ਨਹੀਂ ਹੋਣਾ, ਕਿਉਂਕਿ ਮੈਨੂੰ ਭਾਈ ਤੈਰਨਾ ਨਹੀਂ ਆਉਂਦਾ, ਠੀਕ ਹੈ। ਜਿਹੜੇ ਤੈਰਨ ਵਾਲੇ ਬੰਦੇ ਆ ਉਹੀ ਇਹਦੇ ਵਿੱਚ ਛਾਲ ਮਾਰ ਕੇ ਇੱਧਰ ਤੋਂ ਉਧਰਲੇ ਸਿਰੇ ਪਹੁੰਚ ਸਕਦੇ ਨੇ। ਮੇਰੇ ਵਰਗੇ ਅਣਜਾਣ ਬੰਦੇ ਵਾਸਤੇ ਉਧਰਲੇ ਸਿਰੇ ਤੋਂ ਇੱਧਰਲੇ ਸਿਰੇ ਛਾਲ ਮਾਰ ਕੇ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਮੈਂ ਕਹਿੰਦਾ ਵਿਚਾਲੋਂ ਛਾਲ ਮਾਰਾਂ ਤਾਂ ਵੀ ਨਹੀਂ ਮੇਰੇ ਤੋਂ ਉਧਰਲੇ ਪਾਸੇ ਪਹੁੰਚਿਆ ਜਾਣਾ। ਤੇ ਬਾਕੀ ਜਿਹੜਾ ਆਪਣਾ ਸਾਈਕਲ ਲਿਆਂਦਾ ਉਹਦੇ ਬਾਰੇ ਫੁੱਲ ਜਾਣਕਾਰੀ ਕੱਲ੍ਹ ਨੂੰ ਆਪਣੇ ਪਿੰਡ ਜਾ ਕੇ ਤੁਹਾਨੂੰ ਦੇਵਾਂਗੇ। ਅੱਜ ਭਾਈ ਆਪਾਂ ਫਿਰਦੇ ਆਂ ਆਪਦੇ ਸਹੁਰਿਆਂ ਦੇ ਪਿੰਡ, ਠੀਕ ਆ। ਇਹ ਸਹੁਰਿਆਂ ਦੇ ਪਿੰਡ ਦੀਆਂ ਬੀਹਾਂ ਨੇ ਲਾ ਲਓ, ਫਿਰਨੀਆਂ ਲਾ ਲਓ, ਜਾਂ ਮੰਨ ਕੇ ਚਲੋ ਨਹਿਰਾਂ ਲਾ ਲਓ, ਠੀਕ ਹੈ ਜੀ। ਉਧਰੋਂ ਗੱਡੀ, ਸਮਾਂ ਇਸ ਵਕਤ ਇਜਾਜ਼ਤ ਨਹੀਂ ਰਿਹਾ, ਸਮਾਂ ਹੋ ਗਿਆ ਭਾਈ ਇਸ ਵਕਤ 7:15 ਵੇਲੇ ਦਾ। ਤੇ ਇਸੇ ਨਾਲ ਹੀ ਜਿਹੜੀ ਹੈਗੀ ਆ ਅੱਜ ਦਾ ਬਲੌਗ ਆਪਣਾ ਇੱਥੇ ਸਮਾਪਤ ਹੁੰਦਾ ਹੈ।
ਅਗਲੀ ਸਵੇਰ ਨਾਲ, ਅਗਲੀ ਵੀਡੀਓ ਨਾਲ, ਅਗਲੇ ਕੰਟੈਂਟ ਨਾਲ, ਅਗਲੀ ਕਿਸੇ ਹੋਰ ਜਾਣਕਾਰੀ ਨਾਲ ਭਰਪੂਰ ਮਾਤਰਾ ਦੇ ਵਿੱਚ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਆ ਸਕੇ, ਉਹਦੇ ਨਾਲ ਮਿਲਾਂਗੇ ਭਾਈ ਬਹੁਤ ਜਲਦੀ ਅਗਲੀ ਸਵੇਰ ਸਵੇਰ 6 ਵਜੇ। ਤਾਂ ਬਲੌਗ ਦਾ ਜਿਹੜਾ ਹੈਗਾ ਇੰਤਜ਼ਾਰ ਕਰਿਓ ਅਗਲੇ ਬਲੌਗ ਦਾ। ਤੇ ਅੱਜ ਦਾ ਜਿਹੜਾ ਬਲੌਗ ਹੈਗਾ ਉਹ ਆਪਣਾ ਇੱਥੇ ਸਮਾਪਤ ਹੁੰਦਾ ਹੈ। ਜੇ ਸਾਡੇ ਬਲੌਗ ਭਾਈ ਵਧੀਆ ਤਾਂ ਲੱਗਦੇ ਨੇ ਤੁਹਾਨੂੰ, ਤਾਂ ਭਾਈ ਪੇਜ ਨੂੰ ਆਪਣੇ Subscribe ਕਰ ਸਕਦੇ ਹੋ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਭਾਈ ਫੋਲੋ ਲਾਜ਼ਮੀ ਕਰ ਲਿਓ, ਠੀਕ ਹੈ ਵੀਰ ਜੀ? ਤਾਂ ਪੇਜ ਨੂੰ ਭਾਈ ਫੋਲੋ ਲਾਜ਼ਮੀ ਕਰ ਲਿਓ। ਤੇ ਜੇ ਸਾਡੇ ਬਲੌਗ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਭਾਈ ਇੱਕ ਕਰਨਯੋਗ ਵਧੀਆ ਜਾਂ ਜਿਹੜੇ ਹਿਸਾਬ ਨਾਲ ਤੁਸੀਂ ਬਲੌਗ ਦੇਖਿਆ, ਤੁਹਾਨੂੰ ਜਿਹੜੀ ਉਹਦੇ ਵਿੱਚ ਦਿਨ ਪ੍ਰਕਿਰਿਆ ਸਾਡੀ ਵਧੀਆ ਲੱਗੀ, ਚੰਗੀ ਲੱਗੀ, ਮਾੜੀ ਲੱਗੀ, ਜੋ ਵੀ ਹੈ ਚੰਗਾ ਮਾੜਾ ਕਮੈਂਟ ਜਾਂ ਸੁਝਾਅ ਆਪਣਾ ਜਿਹੜਾ ਹੈਗਾ ਉਹ ਆਪਣੇ ਕਮੈਂਟ ਲਿਸਟ ਦੇ ਵਿੱਚ ਛੱਡ ਸਕਦੇ ਹੋ। ਤੇ ਇਸੇ ਨਾਲ ਹੀ ਸਤਿ ਸ੍ਰੀ ਅਕਾਲ ਕਹਿੰਦੇ ਆ, ਰੱਬ ਰਾਖਾ, ਮਿਲਦੇ ਆ ਨਵੀਂ ਵੀਡੀਓ ਨਾਲ, ਨਵੇਂ ਸਫ਼ਰ ਨਾਲ।